ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਗਾਜਰਾਂ ਮਟਰਾਂ ਦੀ ਸਬਜ਼ੀ। ਮੈਂ ਕਿਲੋ ਮਟਰ ਲਏ ਸੀ, ਇਹਨਾਂ ਦਾ ਛਿਲਕਾ ਉਤਾਰਤਾ, ਬੀਜ ਕੱਢ ਲਏ। ਗਾਜਰਾਂ ਨੂੰ ਛਿੱਲ ਕੇ ਬਰੀਕ ਬਰੀਕ ਕੱਟ ਲਿਆ ਤੇ ਇਹ ਸਾਫ਼ ਕੀਤੇ ਹੋਏ ਨੇ, ਧੋਤੇ ਹੋਏ ਨੇ। ਹੁਣ ਕੱਟਦੇ ਹਾਂ ਆਪਾਂ ਤੜਕਾ। ਹਾਂਜੀ, ਕੜਾਹੀ ਰੱਖ ਲਈ ਆਪਾਂ ਗੈਸ ਦੇ ਉੱਪਰ, ਵਿੱਚ ਪਾ ਲਿਆ ਕੜਛੀ ਕੁ ਤੇਲ। ਤੇਲ ਹੋ ਚੁੱਕਿਆ ਗਰਮ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਦੋ ਮੈਂ ਪਿਆਜ਼ ਕੱਟੇ ਸੀ, ਉਹ ਪਾਉਣੇ। ਹਾਂਜੀ, ਪਿਆਜ਼ ਵਿੱਚ ਦਿੱਤੇ ਆਪਾਂ ਤੇਲ ਦੇ ਪਾ। ਹੁਣ ਇਹਨੂੰ ਭੁੰਨਦੇ ਆ ਆਪਾਂ, ਦੱਸਦੀ ਹਾਂ ਤੁਹਾਨੂੰ। ਹਾਂਜੀ, ਤੜਕਾ ਜਿਹੜਾ 50% ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ 2 ਕੁ ਚਮਚੇ ਲਸਣ ਦਾ ਪੇਸਟ ਆ, 1 ਚਮਚਾ 1.5 ਚਮਚਾ ਅਦਰਕ ਦਾ, 5-6 ਹਰੀਆਂ ਮਿਰਚਾਂ ਜੋ ਮੈਂ ਬਰੀਕ ਬਰੀਕ ਕੂੰਡੀ ਦੇ ਵਿੱਚ ਕੁੱਟ ਲਈਆਂ ਸੀ। ਹੁਣ ਇਹਨੂੰ ਬਰਾਊਨ ਹੋਣ ਤੱਕ ਭੁੰਨਣਾ। ਹਾਂਜੀ, ਪਿਆਜ਼ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਪਾਉਣ ਤੋਂ ਬਾਅਦ ਭੁੱਜ ਕੇ ਹੋ ਗਿਆ ਬਿਲਕੁਲ ਬਰਾਊਨ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਮਸਾਲਾ। ਮਸਾਲੇ ਦੇ ਵਿੱਚ ਮੈਂ ਪਾਇਆ 1 ਚਮਚਾ ਲਾਲ ਮਿਰਚ, ਕਿਉਂਕਿ 5-6 ਹਰੀਆਂ ਮਿਰਚਾਂ ਪਾਈਆਂ ਨੇ। 1.25 ਚਮਚਾ ਹਲਦੀ ਦਾ, 1.25 ਚਮਚਾ ਨਮਕ ਦਾ, 1 ਚਮਚਾ ਜੀਰਾ ਪਾਊਡਰ ਤੇ 1 ਚਮਚਾ ਪਾਇਆ ਮੈਂ ਜਿਹੜਾ ਘਰੇ ਬਣਾਇਆ ਹੋਇਆ ਮਸਾਲਾ। ਹੁਣ ਇਹਨੂੰ ਚੰਗੀ ਤਰ੍ਹਾਂ ਸੇਕਦੇ ਹਾਂ ਆਪਾਂ। ਹਾਂਜੀ, ਮਸਾਲੇ ਨੂੰ ਲੱਗ ਗਿਆ ਸੇਕ। ਹੁਣ ਇਹਦੇ ਵਿੱਚ ਦੋ ਗ੍ਰਾਈਂਡ ਕੀਤੇ ਹੋਏ ਟਮਾਟਰ ਪਾਤੇ ਜੋ ਮੈਂ ਕੂੰਡੀ ਦੇ ਵਿੱਚ ਕੁੱਟ ਲਏ ਸੀ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾਉਣਾ। ਹਾਂਜੀ, ਦੇਖਦੇ ਹਾਂ ਆਪਾਂ ਵੀ ਤੜਕਾ ਪੱਕ ਚੁੱਕਿਆ। ਹਾਂਜੀ, ਤੜਕਾ ਪੱਕ ਕੇ ਹੋ ਗਿਆ ਤਿਆਰ। ਹੁਣ ਇਹਦੇ ਵਿੱਚ ਪਾਉਣੇ ਆਪਾਂ ਗਾਜਰਾਂ ਮਟਰ। ਹਾਂਜੀ, ਗਾਜਰਾਂ ਤੇ ਮਟਰ ਆਪਾਂ ਵਿੱਚ ਦਿੱਤੇ ਪਾ ਤੜਕੇ ਦੇ। ਹੁਣ ਇਹਨੂੰ ਢੱਕਦੇ ਹਾਂ, ਗੈਸ ਕਰਤਾ ਬਿਲਕੁਲ ਸਲੋ, ਤਾਂ ਕਿ ਇਹ ਹੌਲੀ ਹੌਲੀ ਪੱਕੇ। ਤੇਜ਼ ਗੈਸ ਤੇ ਬਣੀ ਸਬਜ਼ੀ ਜ਼ਿਆਦਾ ਟੇਸਟੀ ਨਹੀਂ ਹੁੰਦੀ। ਜਦੋਂ ਇੱਕੋ ਜਿਹਾ ਸੇਕ ਲੱਗੂ, ਹੌਲੀ ਹੌਲੀ ਹੋਊ, ਤਾਂ ਸਬਜ਼ੀ ਟੇਸਟੀ ਬਣਦੀ ਆ। ਹੁਣ ਆਪਾਂ ਗੈਸ ਆ ਜਿਹੜਾ ਸਿਮ ਤੇ ਕਰਤਾ। ਹਾਂਜੀ, ਗੈਸ ਸਿਮ ਤੇ ਆ, 7-8 ਮਿੰਟ ਹੋ ਗਏ। ਆਪਾਂ ਦੇਖਦੇ ਆ ਸਬਜ਼ੀ ਆ ਜਿਹੜੀ। ਹੁਣ ਤਾਂ 5-6 ਮਿੰਟ ਹਜੇ ਹੋਰ ਲੱਗਣਗੇ। ਬਸ ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ। ਹਾਂਜੀ, ਹੋ ਗਏ 5 ਮਿੰਟ। ਹੁਣ ਆਪਾਂ ਇਹਦਾ ਢੱਕਣ ਉਤਾਰਦੇ ਹਾਂ।
ਲੱਗਦਾ ਸਬਜ਼ੀ ਬਣ ਚੁੱਕੀ ਆ। ਹਾਂਜੀ, ਸਬਜ਼ੀ ਪੱਕ ਕੇ ਹੋ ਗਈ ਬਿਲਕੁਲ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਧਨੀਆ ਤੇ ਦਿਖਾਉਣੀ ਆ ਤੁਹਾਨੂੰ। ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਨਾਲ ਲੈ ਲਿਆ ਦੋ ਮੱਕੀ ਦੀਆਂ ਰੋਟੀਆਂ, ਔਲੇ ਤੇ ਮਿਰਚ ਦਾ ਅਚਾਰ ਤੇ ਨਾਲ ਮੂਲੀ ਵੀ ਲਈ ਆ। ਸਬਜ਼ੀ ਦੇ ਵਿੱਚ ਪਾ ਲਿਆ ਆਪਾਂ ਮੱਖਣ ਤੇ ਹੁਣ ਖਾਂਦੇ ਆ। ਸਬਜ਼ੀ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਖਾਂਦੇ ਹਾਂ ਹੁਣ ਆਪਾਂ ਇਹਨੂੰ ਮੱਕੀ ਦੀ ਰੋਟੀ ਦੇ ਨਾਲ। ਤੁਸੀਂ ਵੀ ਨਾ ਗਾਜਰਾਂ ਮਟਰਾਂ ਦੀ ਸਬਜ਼ੀ ਮੱਕੀ ਦੀ ਰੋਟੀ ਦੇ ਨਾਲ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਲੱਗਦੀ ਆ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।